ਸਤਿ ਸ਼੍ਰੀ ਅਕਾਲ ਦੋਸਤੋ ਕੁਝ ਲੋਕ ਦੁਨੀਆਂ ਵਿੱਚ ਬੇਸ਼ੱਕ ਸਰੀਰਕ ਤੌਰ ਤੇ ਮਰ ਜਾਂਦੇ ਹਨ ਪਰ ਉਹਨਾਂ ਦੇ ਕੀਤੇ ਕੰਮ ਉਹਨਾਂ ਦੀਆਂ ਕਹੀਆਂ ਗੱਲਾਂ ਅਤੇ ਉਹਨਾਂ ਵੱਲੋਂ ਸਮਾਜ ਨੂੰ ਜੋ ਦੇਣ ਦਿੱਤੇ ਗਈ ਜਾਂਦੀ ਹੈ ਉਸ ਕਰਕੇ ਸਦੀਵੀ ਕਾਲ ਤੱਕ ਜਿਉਂਦੇ ਰਹਿੰਦੇ ਹਨ ਉਹਨਾਂ ਵਿੱਚੋਂ ਇੱਕ ਮਹਾਨ ਸ਼ਖਸੀਅਤ ਆ ਜਿਨੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵੱਡੇ ਮੁਕਾਮ ਹਾਸਲ ਕੀਤੇ ਪ੍ਰਿੰਸੀਪਲ ਸਰਦਾਰ ਨੰਬਰ ਸਿੰਘ ਪੰਗੂਸਾ ਜਦੋਂ 1 ਦਸੰਬਰ ਦੀ ਗੱਲ ਆਉਂਦੀ ਹੈ ਤਾਂ ਫਿਰ ਅੱਖਾਂ ਵਿੱਚੋਂ ਆਮਹਾਰੇ ਹੱਥੋਂ ਆਵੇ ਪੁੱਟ ਪੈਂਦੀ ਨਹੀਂ ਕਿਉਂਕਿ ਇਸ ਮਹਾਨ ਸ਼ਖਸੀਅਤ ਦਾ ਹਰ ਸਾਲ 1 ਦਸੰਬਰ ਨੂੰ ਅਸੀਂ ਜਨਮ ਦਿਨ ਮਨਾਉਂਦੇ ਸੀ ਤੇ ਅੱਜ ਬੈਠੇ-ਬੈਠਿਆ ਯਾਦ ਆਇਆ ਕਿ 1 ਦਸੰਬਰ ਨੂੰ ਸਰਦਾਰ ਨਿਰਮਲ ਸਿੰਘ ਪੰਘੂੜਾ ਜਨਮ ਲੈਣਾ ਤੇ ਉਹਦੀਆਂ ਕੁਝ ਗੱਲਾਂ ਜਿਹੜੀਆਂ ਆ ਆਪਣੇ ਦਰਸ਼ਕਾਂ ਦੇ ਨਾਲ ਤਾਂ ਸਾਂਝੀਆਂ ਕਰੀਏ ਕਿਉਂ ਜਾਣਦੇ ਆ ਇਸ ਮਹਾਨ ਸ਼ਖਸੀਅਤ ਬਾਰੇ ਸਰਦਾਰ ਸ਼ਿੰਗਾਰਾ ਸਿੰਘ ਤੇ ਮਾਤਾ ਗੁਰਮੀਜ ਕੌਰ ਪਿੰਡ ਪੰਘਵਾ ਦੀ ਧਰਤੀ ਉੱਤੇ 12 1947 ਨੂੰ ਜਨਮੇ ਸਰਦਾਰ ਨਿਰਮਲ ਸਿੰਘ ਪੰਗੂ ਜਿਹਨਾਂ ਨੂੰ ਬਾਪ ਦਾ ਪਿਆਰ ਬਹੁਤ ਘੱਟ ਮਿਲਿਆ ਅਤੇ ਜਦੋਂ 2 ਮਹੀਨੇ ਦੀ ਉਮਰ ਸੀ ਸਰਦਾਰ ਨਿਰਮਲ ਸਿੰਘ ਪੰਗੂ ਦੀ ਤੇ ਪਿਤਾ ਜੀ ਦਾ ਦਿਹਾਂਤ ਹੋ ਗਿਆ ਫਿਰ ਬੜੇ ਔਖੇ ਹਾਲਾਤਾਂ ਦੇ ਵਿੱਚ ਪੜਾਈ ਲਿਖਾਈ ਪੂਰੀ ਕੀਤੀ ਅਤੇ ਬੁਢਲੀ ਸਿੱਖਿਆ ਪਿੰਡ ਦੇ ਸਕੂਲ ਪੰਗਵਾ ਤੋਂ ਪ੍ਰਾਇਮਰੀ ਤੱਕ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਗੁਰੂ ਨਾਨਕ ਸਕੂਲ ਮੀਠਾ ਜੋ ਹੁਣ ਸ਼ਹੀਦ ਕੈਪਟਨ ਅਮਰਦੀਪ ਸਿੰਘ ਸਰਾ ਸਿਨੀਅਰ ਸੈਕੰਡਰੀ ਸਕੂਲ ਦੇ ਨਾਮ ਨਾਲ ਜਾਣਿਆ ਜਾਂਦਾ ਇਥੋਂ ਪਹਿਲੇ ਦਰਜੇ ਵਿੱਚ 10ਵੀਂ ਪਾਸ ਕੀਤੀ ਅਤੇ ਇਸ ਤੋਂ ਬਾਅਦ ਫਿਰ ਕਾ ਟੂ ਜੀਬੀਟੀ ਕੀਤੀ ਪਹਿਲੀ ਪੋਜੀਸ਼ਨ ਵਿੱਚ ਜੀਬੀਟੀ ਕਰਨ ਉਪਰੰਤ ਬਹੁਤੀ ਦੇਰ ਵਿੱਲੇ ਨਿਰਣਾ ਪਿਆ ਅਤੇ ਮਜੀਠਾ ਬਲਾਕ ਦੇ ਬਹੁਤ ਹੀ ਮਹਾਨ ਪਿੰਡ ਮਰੜੀ ਕਲਾ ਤੋਂ ਬਤੌਰ ਜੀਪੀਟੀ ਅਧਿਆਪਕ ਉਹਨਾਂ ਨੇ ਪਹਿਲੀ ਵਾਰ ਜੁਆਇਨ ਕੀਤਾ ਫਿਰ ਐਮਏ ਇੰਗਲਿਸ਼ ਐਮਏ ਪੰਜਾਬੀ ਐਮਏ ਹਿਸਟਰੀ ਐਮਫਿਲ ਐਮਐਡ ਕੀਤੀ ਇਸ ਤੋਂ ਇਲਾਵਾ ਸਿੱਖਿਆ ਦੇ ਖੇਤਰ ਵਿੱਚ ਮਜੀਠਾ ਸੰਗਤਪੁਰਾ ਪੱਕਾ ਸ਼ਹਿਰ ਅਤੇ ਗੜ ਚੁਕ ਚੱਕ ਵਿਖੇ बतौर ਅਧਿਆਪਕ ਸੇਵਾਵਾਂ ਨਿਭਾਈਆਂ 1993 ਵਿੱਚ ਪੰਜਾਬ ਦੇ ਦਰਬੇਸ਼ ਸਿਆਸਤਦਾਨ ਸਰਦਾਰ ਪ੍ਰਕਾਸ਼ ਸਿੰਘ ਮਜੀਠੀਆ ਅਤੇ ਸਰਦਾਰ ਰਾਜਵਿੰਦਰ ਸਿੰਘ ਮਜੀਠੀਆ ਜੀ ਨੇ ਆਪ ਜੀ ਨੂੰ ਖਾਲਸਾ ਕਾਲ ਸੀਨੀਅਰ ਸਕੈਡਰ ਸਕੂਲ ਵਿੱਚ बतौर ਪ੍ਰਿੰਸੀਪਲ ਨਿਯੁਕਤ ਕੀਤਾ। ਬਹੁਤ ਤੌਰ ਪ੍ਰਿੰਸੀਪਲ ਸੇਵਾ ਨਿਭਾਉਂਦਿਆਂ ਸਰਦਾਰ ਨਿਰਮਲ ਸਿੰਘ ਜੀ ਵੱਲੋਂ ਜੋ ਸਕੂਲ ਵਿੱਚ ਕੰਮ ਕੀਤੇ ਗਏ ਨੇ ਆਉਣ ਵਾਲੀਆਂ ਪੀੜ੍ਹੀਆਂ ਲਈ ਅਤੇ ਅਧਿਆਪਕਾਂ ਲਈ ਅੱਜ ਵੀ ਸਰਦਾਰ ਨਿਰਮਲ ਸਿੰਘ ਜੀ ਨੂੰ ਪ੍ਰੇਰਨਾ ਸਰੋਤ ਹੈ। ਇਥੇ ਨਹੀਂ ਉਹਨਾਂ ਦੇ ਕੰਮ ਕਾਜ ਨੂੰ ਵੇਖਦਿਆਂ 5 ਸਤੰਬਰ 2000 ਨੂੰ ਸਟੇਟ ਵਾਰਡ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਇਸ ਤੋਂ ਬਾਅਦ 5 ਸਤੰਬਰ 2002 ਨੂੰ ਭਾਰਤ ਸਰਕਾਰ ਵੱਲੋਂ ਨੈਸ਼ਨਲ ਵਾਰਡ ਦਿੱਤਾ ਗਿਆ ਅਤੇ ਇੱਥੇ ਹੀ ਨਹੀਂ ਮੁੱਕਿਆ ਗਵਰਨਰ ਸਾਹਿਬ ਪੰਜਾਬ ਵੱਲੋਂ ਵੀ ਉਹਨਾਂ ਨੂੰ ਸ਼ੀਸ਼ ਵਾਰਡ ਦਿੱਤਾ ਗਿਆ ਸਰਦਾਰ ਨਿਰਮਲ ਸਿੰਘ ਜੀ ਪੰਗੂ ਗਾਹਿਬ ਗਾਹਿ ਕਿਸੇ ਨਾ ਕਿਸੇ ਤਰ੍ਹਾਂ ਅਜੇਹ ਯਤਨ ਕਰਦੇ ਸੰਨ ਜੋ ਲੋਕਾਂ ਲਈ ਸੇਧ ਅਤੇ ਖਿੱਚ ਦਾ ਕੇਂਦਰ ਬਣੇ ਰਹਿਣ ਉਹਨਾਂ ਵੱਲੋਂ ਦੋ ਕਿਤਾਬਾਂ ਨੂੰ ਕਰਪਨ ਕੀਤੀ ਹੈ ਗਈਆਂ ਜਿਸ ਵਿੱਚ ਅਧਿਆਪਕਾਂ ਵਾਸਤੇ ਸੀ ਆਪਣਾ ਫਰਜ ਪਹਿਚਾਣ ਅਤੇ ਸਫਲਤਾ ਦਾ ਮਾਰਕ ਵਿਦਿਆਰਥੀਆਂ ਵਾਸਤੇ ਕਿਤਾਬ ਲਿਖੀ ਸਰਦਾਰ ਨਿਰਮਲ ਸਿੰਘ ਜੀ ਪੰਗੂ 194 1972 ਨੂੰ ਕਸੀਲ ਦੇ ਕਾਮਰੇਡ ਜੋ ਕਿ ਉਗੇ ਸੁਤੰਤਰਤਾ ਸਨਾਨੀ ਵੀ ਸਾਨੂੰ ਉਹਨਾਂ ਦੀ ਸੁਪੁੱਤਰੀ ਬੀਬੀ ਬਲਵਿੰਦਰ ਕੌਰ ਨਾਲ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ ਅਤੇ ਬਲਵਿੰਦਰ ਬੀਬੀ ਬਲਵਿੰਦਰ ਕੋਰ ਵੀ ਸਰਦਾਰ ਨਿਰਮਲ ਸਿੰਘ ਪੰਗੂ ਦੇ ਦੁੱਖ ਸੁੱਖ ਦਾ ਸਾਥੀ ਬਣ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੀ ਅਤੇ ਸਰਦਾਰ ਨਿਰਮਲ ਸਿੰਘ ਪੰਗੂ ਨੇ ਜੋ ਵੀ ਜੀਵਨ ਵਿੱਚ ਕੀਤਾ ਉਹਦੇ ਵਿੱਚ ਇੱਕ ਵੱਡਾ ਯੋਗਦਾਨ ਬੀਬੀ ਬਲਵਿੰਦਰ ਕੋਰ ਦਾ ਵੀ ਰਿਹਾ ਸੀ ਸਰਦਾਰ ਨਿਰਮਲ ਸਿੰਘ ਪੰਗੂ ਜੀ ਵੱਲੋਂ ਮਜੀਠੇ ਦੇ ਵਿੱਚ ਅਜਿਹੇ ਮੀਲ ਪੱਤਰ ਸਾਬਤ ਕੀਤੇ ਹਨ ਜਿਨ੍ਹਾਂ ਨੂੰ ਸੁਦੀਵੀ ਕਾਲ ਤੱਕ ਯਾਦ ਕੀਤਾ ਜਾਵੇਗਾ ਉਨ੍ਹਾਂ ਵੱਲੋਂ ਸੋਸ਼ਲ ਵੈਲਫੇਅਰ ਸੁਸਾਇਟੀ ਮਜੀਠਾ ਵਿੱਚ ਬਣਾਈ ਗਈ ਜਿਹਦੇ ਕੇ ਉਸ ਫਾਊਂਡਰ ਪ੍ਰੈਜ਼ੀਡੈਂਟ ਸਨ ਅਤੇ ਇਸ ਵੈਲਫੇਅਰ ਸੁਸਾਇਟੀ ਨੇ ਇੱਕ ਵਧੀਆ ਕੰਮ ਕੀਤਾ ਕਿ ਮਜੀਠੇ ਵਿੱਚ ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਕੁੜੀਆਂ ਦਾ ਇੱਕ ਵੱਖਰਾ ਸਕੂਲ ਹੋਵੇ ਸਰਦਾਰ ਨਿਰਮਲ ਸਿੰਘ ਪੰਗੂ ਜੀ ਨੇ ਗਾਹੇ-ਬਗਾਏ ਸਰਕਾਰੀ ਦਰਬਾਰੇ ਜਾ ਕੇ ਇਸ ਸਕੂਲ ਵਾਸਤੇ ਗਰੰਟਾਂ ਲਈਆਂ ਅਤੇ ਸਕੂਲ ਵੀ ਸਥਾਪਿਤ ਕੀਤਾ ਇਸ ਤੋਂ ਇਲਾਵਾ ਰੈੱਡ ਕਰਾਸ ਸੁਸਾਇਟੀ ਦੇ ਜਨਰਲ ਬੌਡੀ ਦੇ ਮੈਂਬਰ ਵੀ ਰਹੇ ਅਤੇ ਨਾਲ ਹੀ ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਤਿੰਨ ਟਾਈਮ ਜਨਰਲ ਮੈਨੇਜਰ ਰਹੇ ਨੇ ਨੈਸ਼ਨਲ ਗੇਮਸ ਦੇ ਅਤੇ ਫੈਂਸਿੰਗ ਐਸੋਸੀਏਸ਼ਨ ਅੰਮ੍ਰਿਤਸਰ ਦੇ ਸੀਨੀਅਰ ਵਾਈਸ ਪ੍ਰਧਾਨ ਵੀ ਰਹੇ ਅਤੇ ਇਸ ਤੋਂ ਇਲਾਵਾ ਜਿ ਕਈ ਤੇ ਉਹਨਾਂ ਦੀ ਸਿੱਖਿਆ ਦੇ ਖੇਤਰ ਵਿੱਚ ਵੱਡੀ ਪ੍ਰਾਪਤੀ ਸੀ ਕਿ ਦੋ ਦੋ ਸਾਲ ਦੀ ਟਰਮ ਕਰਕੇ 6 ਸਾਲੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡਾਇਰੈਕਟਰ ਮੈਂਬਰ ਵੀ ਰਹੇ ਜੇਕਰ ਪੰਘੂ ਸਾਹਿਬ ਦੇ ਜੀਵਨ ਤੇ ਪੂਰੀ ਝਾਤ ਮਾਰੀਏ ਤਾਂ ਅਜੇ ਵੀ ਸਮਾਜ ਨੂੰ ਉਹਨਾਂ ਵਰਗੇ ਮਹਾਨ ਲੋਕਾਂ ਦੀ ਬਹੁਤ ਜ਼ਰੂਰਤ ਸੀ ਪਰ ਕੀਤਾ ਕੁਝ ਨਹੀਂ ਜਾ ਸਕਦਾ ਜਦੋਂ ਕਾਲ ਪ੍ਰਖ ਦਾ ਬਲਾਵਾ ਆ ਜਾਂਦਾ ਹੈ ਉਹ ਸਾਰਿਆਂ ਨੂੰ ਲੈ ਜਾਂਦਾ ਅੰਤ ਉਹ ਦਿਨ ਆਇਆ ਜਦੋਂ 6 ਜਨਵਰੀ 2020 ਨੂੰ ਪੰਘੂ ਸਾਹਿਬ ਜੀ ਇਸ ਫਾਨੀ ਸੰਸਾਰ ਨੂੰ અલਵਦਾ ਕਹਿ ਗਏ ਪਰ ਉਹਨਾਂ ਦੇ ਕੀਤੇ ਕੰਮ ਉਹਨਾਂ ਦੀਆਂ ਕਹੀਆਂ ਗੱਲਾਂ ਨੂੰ ਜਦੋਂ ਵੇਖਿਆ ਜਾਂਦਾ ਹੈ ਕਮਨ ਆਪ ਘਰ ਕੇ ਉੱਠਦਾ ਹੈ ਇੱਕ ਹੂਕ ਲਈ ਜੀ ਉੱਠਦੇ ਨੇ ਲੂ ਲੂ ਨੂੰ ਕੰਬਣੀ ਆਉਂਦੀ ਏ ਪੰਗੂ ਸਾਹਿਬ ਦੀ ਯਾਦ ਜਦੋਂ ਹੀ ਆਉਂਦੀ ਏ